ਕਿਵੇਂ ਮਿਲ ਰਿਹਾ ਸਹਿਯੋਗ ਲੋਕਾਂ ਦਾ ਅੱਜ ਫਿਰ?
ਬਾਈ ਜੀ, ਧੰਨਵਾਦ ਤੁਹਾਡਾ ਵੀ, ਵੀ ਗੋਦੀ ਮੀਡੀਆ ਤੋਂ ਵੱਖ ਹੋ ਕੇ ਜੋ ਤੁਸੀਂ ਕਿਸਾਨਾਂ ਦਾ ਦਰਦ ਲੋਕਾਂ ਤੱਕ ਪਹੁੰਚਾਉਣ ਲਈ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਾਨਾ। ਬਹੁਤ ਸੋਹਣਾ ਲੋਕਾਂ ਵੱਲੋਂ ਸਹਿਯੋਗ ਮਿਲ ਰਿਹਾ ਹੈ। ਕਿਉਂ? ਕਿਉਂਕਿ ਇਸ ਧਰਨੇ ਦੀ ਰੂਪਰੇਖਾ ਪਹਿਲਾਂ ਉਲੀਕ ਕੇ ਸਭ ਕੁਝ ਲੋਕਾਂ ਨੂੰ ਦੱਸਿਆ ਗਿਆ ਸੀ। ਕੋਈ ਐਮਰਜੈਂਸੀ ਨਹੀਂ ਰੋਕੀ ਜਾ ਰਹੀ, ਵੀ ਕਿਸੇ ਵੀ ਪੱਖ ਤੋਂ ਲੋਕਾਂ ਨੂੰ ਇਹ ਨਹੀਂ ਹੈਗਾ ਵੀ ਲੋਕ ਖੱਜਲ ਹੋ ਰਹੇ ਨੇ ਜਾਂ ਲੋਕ ਤੰਗ ਪਰੇਸ਼ਾਨ ਹੋ ਰਹੇ ਨੇ। ਜੋ ਲੋਕ ਇੱਥੇ ਪਹੁੰਚੇ ਨੇ, ਜਾਗਦੀ ਜ਼ਮੀਰਾਂ ਵਾਲੇ ਲੋਕ। ਕਿਉਂ? ਕਿਉਂਕਿ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ। ਜੇ ਟਾਈਮ ਹੈ ਤਾਂ ਮੈਂ ਇੱਕ ਗੱਲ ਸ਼ੇਅਰ ਕਰਦਾ ਵੀ ਇਹ ਜਿਹੜਾ ਮੁੱਦਾ ਨਾ, ਇਹ ਤੁਹਾਨੂੰ ਵੀ ਸਮਝਣ ਦੀ ਲੋੜ ਹੈ, ਮੈਨੂੰ ਵੀ ਸਮਝਣ ਦੀ ਲੋੜ ਹੈ, ਕੈਮਰਾਮੈਨ ਬਾਈ ਜੀ ਨੂੰ ਵੀ ਸਮਝਣ ਦੀ ਲੋੜ ਹੈ ਵੀ ਇਹ ਜਿਹੜਾ ਮੁੱਦਾ ਹੈ, ਇਹ ਮੁੱਦਾ ਇਕੱਲੇ ਕਿਸਾਨਾਂ ਦਾ ਮੁੱਦਾ ਨਹੀਂ। ਲੋਕਾਂ ਤੱਕ ਇਸ ਗੱਲ ਦਾ ਪ੍ਰਚਾਰ ਹੋਵੇ, ਲੋਕਾਂ ਤੱਕ ਇਹ ਗੱਲ ਪਹੁੰਚੇ ਵੀ ਇਹ ਇਕੱਲੇ ਕਿਸਾਨਾਂ ਦਾ ਮੁੱਦਾ ਨਹੀਂ, ਕਿਸਾਨਾਂ ਨੇ ਇਫੈਕਟ ਨਹੀਂ ਹੋਣਾ, ਇਫੈਕਟ ਹੋਣਾ। ਕਿਸਾਨ ਫੇਰ ਵੀ ਕਿੱਲਾ ਅੱਧਾ ਕਿੱਲਾ ਆਪਦੇ ਜੋਗਾ ਖਾਈ ਪੀ ਜਾਊਗਾ, ਪਰ ਇਫੈਕਟ ਮਾਰਕੀਟ ਤੇ ਹੋਣਾ ਇਸ ਚੀਜ਼ ਦਾ, ਇਫੈਕਟ ਬਾਜ਼ਾਰਾਂ ਤੇ ਹੋਣਾ, ਦੁਕਾਨਦਾਰਾਂ ਤੇ ਹੋਣਾ, ਇੰਡਸਟਰੀ ਤੇ ਹੋਣਾ। ਤੋ ਸੋ ਮੇਰੀ ਬੇਨਤੀ ਹੈ ਪੰਜਾਬ ਦੇ ਹਰ ਇੱਕ ਬਸ਼ਿੰਦੇ ਨੂੰ ਕਿ ਸਭ ਤੋਂ ਪਹਿਲਾਂ ਤਾਂ ਇਹ ਆਪਦੇ ਦਿਮਾਗ ਤੇ ਹੱਥ ਮਾਰ ਕੇ ਇਹ ਸਮਝ ਲਓ ਵੀ ਇਹ ਜਿਹੜਾ ਮੁੱਦਾ, ਇਹ ਇਕੱਲੇ ਕਿਸਾਨਾਂ ਦਾ ਮੁੱਦਾ ਨਹੀਂ ਹੈ। ਕਹਿ ਦਿੰਦੇ ਆ ਵੀ ਕਿਸਾਨਾਂ ਨੇ ਸੜਕਾਂ ਰੋਕ ਰੱਖੀਆਂ। ਕਿਹਦਾ ਦਿਲ ਕਰਦਾ ਵੀ ਆਹ ਠੰਡ ਦੇ ਵਿੱਚ ਰਜਾਈਆਂ ਚੋਂ ਨਿਕਲ ਕੇ ਇੱਥੇ ਬੈਠਣ ਨੂੰ? ਕਿਹਦਾ ਦਿਲ ਕਰਦਾ ਵੀ ਬਿਨਾਂ ਮਤਲਬ ਤੋਂ ਭੁੱਖੇ ਮਰ ਕੇ ਇਹ ਜਿਹੇ ਐਜੀਟੇਸ਼ਨ ਕਰਨ ਨੂੰ? ਕਿਸੇ ਦਾ ਜੀ ਨਹੀਂ ਕਰਦਾ ਹੁੰਦਾ। ਜਦੋਂ ਸਰਕਾਰਾਂ ਅੰਤ ਤੋਂ ਅੱਤ ਤੇ ਆ ਜਾਂਦੀਆਂ ਨੇ, ਤਾਂ ਉਦੋਂ ਪੰਜਾਬ ਦਾ ਇਤਿਹਾਸ ਰਿਹਾ, ਉਦੋਂ ਪੰਜਾਬ ਦੇ ਲੋਕਾਂ ਨੇ ਇਕੱਠੇ ਹੋ ਕੇ ਆਪਦੀ ਬੁਲੰਦ ਆਵਾਜ਼ ਕਰਕੇ ਤੇ ਹਮੇਸ਼ਾ ਜੰਗ ਨੂੰ ਫਤਿਹ ਕੀਤਾ। ਇਹ ਜਿਹੜਾ ਡੱਲੇਵਾਲ ਸਾਹਿਬ ਦਾ ਮਰਨ ਵਰਤ ਹੈ, ਇਹ ਤੇ ਵੀ ਬਹੁਤ ਸਿਆਸਤਾਂ ਹੋ ਰਹੀਆਂ ਨੇ। ਇਹ ਤੇ ਵੀ ਬਹੁਤ ਤਰੀਕੇ ਤਰੀਕੇ ਨਾਲ ਇਹਨੂੰ ਸ਼ਾਇਦ ਮੇਰੇ ਖਿਆਲ 'ਚ, ਮੈਂ ਉਹ ਸ਼ਬਦ ਜ਼ਬਾਨ 'ਚੋਂ ਨਿਕਲ ਨਹੀਂ ਰਿਹਾ, ਕਿਤੇ ਉਹ ਦਿਨ ਤਾਂ ਨਹੀਂ ਉਡੀਕ ਰਹੇ ਵੀ ਕਿਤੇ ਉਹ ਭਾਣਾ ਵਾਪਰੇ ਤੇ ਅਸੀਂ ਫੇਰ ਉਹ ਚੀਜ਼ ਕਰੀਏ। ਉਹ ਚੀਜ਼ ਨੂੰ ਪਹਿਲਾਂ ਹੀ ਕਰ ਦੋ, ਜਿਹੜੀ ਚੀਜ਼ ਨੇ ਪੰਜਾਬ ਨੂੰ ਉਜਾੜ ਦੇਣਾ। ਉਸ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਪਿਛਲੇ ਐਜੀਟੇਸ਼ਨ ਤੋਂ ਖੇਤੀ ਬਿੱਲ ਵਾਪਸ ਲੈਣੇ ਪਏ, ਤਾਂ ਬੇਸ਼ਰਮੀ ਦੇ ਵਿੱਚ ਮੋਦੀ ਵੱਲੋਂ, ਮੋਦੀ ਸਰਕਾਰ ਵੱਲੋਂ ਪੰਜਾਬ ਨੂੰ ਪਰਮਾਨੈਂਟਲੀ ਡਿਸਟਰੋਏ ਕਰਨ ਤੇ ਪੰਜਾਬ ਨੂੰ ਪਰਮਾਨੈਂਟਲੀ ਡਿਵਾਈਡ ਕਰਨ ਵਾਸਤੇ 33 ਨੈਸ਼ਨਲ ਹਾਈਵੇ, ਸੋਚ ਕੇ ਦੇਖੋ ਵੀ ਪੰਜਾਬ ਕਿੱਡਾ ਕੁ ਖਿੱਤਾ ਹੈ, 450 ਕਿਲੋਮੀਟਰ ਵਾਹੀ ਬਣਦੀ ਨਹੀਂ। 33 ਨੈਸ਼ਨਲ ਹਾਈਵੇ ਪੰਜਾਬ ਦੇ ਵਿੱਚੋਂ ਇਸ ਤਰ੍ਹਾਂ ਪੰਜਾਬ ਨੂੰ ਨਾ ਕ੍ਰਾਸ ਕੱਟ ਕਰ ਦਿੱਤਾ।
ਕ੍ਰਾਸ ਕੱਟ ਕਰਕੇ ਇੰਨਾ ਕੁ ਰਕਬਾ ਪੰਜਾਬ ਦਾ ਇਫੈਕਟ ਕਰਤਾ, ਉਹਦੇ ਨਾਲ ਇਰੀਗੇਸ਼ਨ ਸਿਸਟਮ ਵੀ ਬਰਬਾਦ ਹੋਊਗਾ, ਉਹਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਵੀ ਇਫੈਕਟ ਹੋਣਗੀਆਂ। ਇੱਕ ਚੀਜ਼ ਸੋਚ ਕੇ ਦੱਸਿਓ, ਮੰਨ ਲਓ ਮੇਰੇ ਕੋਲੇ 2 ਕਿੱਲੇ ਵਾਹਣ ਹੈ, ਮੇਰਾ ਅੱਧਾ ਕਿੱਲਾ ਰੋਡ ਦੇ ਵਿੱਚ ਆ ਗਿਆ, ਮੈਨੂੰ ਉਹਦਾ ਪੈਸਾ ਮਿਲ ਗਿਆ, ਪਰ ਉਮਰ ਭਰ ਵਾਸਤੇ ਮੇਰਾ ਅੱਧਾ ਕਿੱਲਾ ਗਿਆ। ਪਰ ਅੱਧਾ ਕਿੱਲਾ ਮੇਰਾ ਰੋਡ ਦੇ ਇੱਧਰ ਰਹਿ ਗਿਆ, ਕਿੱਲਾ ਮੇਰਾ ਰੋਡ ਦੇ ਇੱਧਰਲੇ ਪਾਸੇ ਰਹਿ ਗਿਆ। 16 ਫੁੱਟ ਉੱਚਾ ਉਹ ਹਾਈਵੇ ਬਣਨਾ ਹੈ। 16, 15 ਜਾਂ 10 ਤੋਂ 15 ਕਿਲੋਮੀਟਰ ਤੋਂ ਇੱਕ ਅੰਡਰਪਾਸ ਆਊਗਾ। ਮੈਂ ਕਿਵੇਂ ਪਾਲੂੰਗਾ ਖੇਤੀ ਨੂੰ ਉਹਨੂੰ? ਮੈਂ ਆਪਦੇ ਤੇਲ ਦੇ ਖਰਚੇ ਕਿਵੇਂ ਪੂਰੇ ਕਰੂੰਗਾ? ਮੈਂ ਕਿਹਨੂੰ ਉਹ ਹਿੱਸੇ ਤੇ ਦਊਂਗਾ, ਕਿਹਨੂੰ ਠੇਕੇ ਤੇ ਦਊਂ, ਮੈਂ ਕਿੱਥੋਂ ਖਾਊਂਗਾ? ਆਖੀਰੀ ਸਿੱਟਾ ਇਹੀ ਹੈ ਵੀ ਇਹ ਸਾਡੇ ਵੀ ਹੱਥਾਂ ਦੇ ਵਿੱਚ ਟਿਫਨ ਫੜਾਉਣਾ ਚਾਹੁੰਦੇ ਨੇ। ਇਹ ਸਾਡੇ ਹੱਥਾਂ ਦੇ ਵਿੱਚ, ਸਾਡੇ ਹੱਥਾਂ ਨੂੰ ਇਹ ਉਹੀ ਕਾਰਪੋਰੇਟ ਘਰਾਣਿਆਂ ਦੀਆਂ ਕਠਪੁਤਲੀਆਂ ਬਣਾਉਣਾ ਚਾਹੁੰਦੇ ਨੇ। ਤਾਂ ਅਸੀਂ ਉਹਨਾਂ ਤੋਂ ਦੂਰ ਜਾਣ ਦੇ ਮਾਰੇ, ਉਹਨਾਂ ਚੀਜ਼ਾਂ ਤੋਂ ਆਪਦੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਦੇ ਮਾਰੇ, ਮੈਂ ਹਰ ਇੱਕ ਪੰਜਾਬ ਦੇ ਬਸ਼ਿੰਦੇ ਨੂੰ ਬੇਨਤੀ ਕਰੂੰਗਾ ਵੀ ਇੱਕ ਵਾਰੀ ਇਮੈਜਿਨ ਕਰਕੇ ਦੇਖੋ ਵੀ ਤੁਹਾਡਾ ਬੀਟੈਕ ਬੱਚਾ, ਤੁਹਾਡਾ ਐਮਬੀਏ ਬੱਚਾ ਟਿਫਨ ਫੜ ਕੇ ਕਿਸੇ ਫੈਕਟਰੀ ਦੇ ਵਿੱਚ ਨੌਕਰੀ ਕਰਨ ਜਾਂਦਾ ਸੋਹਣਾ ਲੱਗੂਗਾ? ਤੁਸੀਂ ਚਾਹੁੰਦੇ ਹੋ ਵੀ ਐਡਾ ਪੜ੍ਹਾ ਲਿਖਾ ਕੇ ਬੱਚਾ ਤੁਹਾਡਾ ਫੇਰ ਵੀ ਟਿਫਨ ਚੱਕ ਕੇ ਦਿਹਾੜੀ ਕਰੇ? ਉਹ ਦਿਨ ਨਾ ਆਉਣ, ਤਾਈਓ ਇਹ ਇੱਥੇ ਲੋਕਾਂ ਨੂੰ ਜਾਗਣ ਦੀ ਲੋੜ ਹੈ, ਲੋਕਾਂ ਨੂੰ ਸਮਝਣ ਦੀ ਲੋੜ ਹੈ। ਤੇ ਮੁੱਖ, ਮੈਂ ਕਹਿਣ ਤੋਂ ਹੇਜ ਨਹੀਂ ਕਰੂੰਗਾ, ਮੁੱਖ ਤੌਰ ਤੇ ਲੋੜ ਹੈ ਕਿਸਾਨ ਜਥੇਬੰਦੀਆਂ ਨੂੰ ਇੱਕ ਹੋਣ ਦੀ। ਜੇਕਰ ਜਿੰਨਾ ਚਿਰ ਉਹ ਇੱਕ ਨਹੀਂ ਹੁੰਦੀਆਂ, ਤਾਂ ਸ਼ਾਇਦ ਜੇ ਕਿਸਾਨ ਜਥੇਬੰਦੀਆਂ ਇੱਕ ਹੁੰਦੀਆਂ ਤਾਂ ਇਹ ਜੋ ਡੱਲੇਵਾਲ ਸਾਹਿਬ ਦਾ ਮਰਨ ਵਰਤ ਹੈ, ਇੱਥੇ ਇੰਨੇ ਦਿਨਾਂ ਤੱਕ ਪਹੁੰਚਣਾ ਨਹੀਂ ਸੀ ਇਹਨੇ। ਇਹਨੇ ਹੁਣ ਤੋਂ ਫਤਿਹ ਕਰ ਲੈਣੀ ਸੀ। ਨੰਬਰ 2 ਤੇ ਕਿਸਾਨ ਕੁਝ ਨਵਾਂ ਨਹੀਂ ਮੰਗ ਰਹੇ, ਕਿਸਾਨ ਕੁਝ ਨਜਾਇਜ਼ ਨਹੀਂ ਮੰਗ ਰਹੇ। ਕਿਸਾਨ ਜੋ ਉਹਨਾਂ ਨੇ ਐਲਾਨ ਕੀਤਾ ਪਿਛਲੇ ਐਜੀਟੇਸ਼ਨ ਦੇ ਵਿੱਚ 750 ਦੇ ਕਰੀਬ ਜਾਨਾਂ ਗਈਆਂ, ਜੋ ਉਹਨਾਂ ਦਾ ਕੋਈ ਮੁਆਵਜ਼ਾ ਖੜਾ ਹੈ, ਜੋ ਉੱਥੇ ਇਹਨਾਂ ਨੇ ਹੀ ਮੀਟਿੰਗਾਂ ਕਰ ਕਰਕੇ, ਇਹਨਾਂ ਨੇ ਹੀ ਵਿਚਾਰ ਵਟਾਂਦਰਾ ਕਰਕੇ ਸਾਰਾ ਕੁਝ ਤੈਅ ਕੀਤਾ ਨਾ, ਤਾਂ ਉਹ ਚੀਜ਼ਾਂ ਪਾਉਣ ਖਾਤਰ ਉਹ ਚੀਜ਼ਾਂ ਇੰਪਲੀਮੈਂਟ ਨਹੀਂ ਕੀਤੀਆਂ। ਉਹ ਚੀਜ਼ਾਂ ਨੂੰ ਇੰਪਲੀਮੈਂਟ ਕਰਾਉਣ ਖਾਤਰ ਫੇਰ ਫੇਰ ਦੁਬਾਰਾ ਸੜਕਾਂ ਤੇ ਆ ਰਿਹਾ।
ਬਿਲਕੁਲ ਬਾਈ ਜੀ, ਜੇ ਗੱਲ ਕੀਤੀ ਜਾਵੇ ਅੱਜ ਕਾਲ ਤਾਂ 10 ਦਿਨ ਪਹਿਲਾਂ ਦੇ ਦਿੱਤੀ ਸੀਗੀ, ਪਰ ਲੋਕ ਹੁਣ ਕਹਿੰਦੇ ਨੇ ਫੇਕ ਡਾਕੂਮੈਂਟ ਬਣਾ ਕੇ ਵੀ ਜਾ ਰਹੇ ਨੇ ਇੱਥੋਂ ਹੁਣ।
ਉਹ ਜੀ, ਉਹ ਲੋਕਾਂ ਦੀ ਆਤਮਾ ਹੈ। ਉਹ ਲੋਕਾਂ ਦਾ ਵੀ ਉਹ ਕਹਿੰਦੇ ਹੁੰਦੇ ਆ ਨਾ ਵੀ ਹਰ ਕੌਮ, ਹਰ ਧਰਮ, ਹਰ ਸੰਸਥਾ ਦੇ ਵਿੱਚ ਕੋਈ ਇੱਕ ਦੋ ਇਹੋ ਜਿਹੇ ਹੁੰਦੇ ਆ ਜਿਹੜੇ ਵੱਖਰੇ ਹੀ ਚੱਲਦੇ ਨੇ। ਉਹ ਇਹ ਉਹ ਲੋਕਾਂ ਚ ਆਉਂਦੇ ਨੇ। ਠੀਕ ਹੈ ਵੀ ਜਦੋਂ ਗਾਈਡਲਾਈਨਸ ਜਾਰੀ ਕਰਤੀਆਂ, ਬਣਦੇ ਰਿਲੀਫ 10 ਦਿਨ ਪਹਿਲਾਂ ਅਨਾਉਂਸ ਕਰ ਦਿੱਤੇ ਗਏ, ਮੀਡੀਆ ਦੇ ਵਿੱਚ ਉਹ ਚੱਲੇ, ਖੂਬ ਚਰਚਾ ਦੇ ਵਿੱਚ ਚੱਲੇ। ਸੋਡੇ ਵਰਗੇ ਪ੍ਰਮੁੱਖ ਚੈਨਲਾਂ ਨੇ ਉਹ ਪ੍ਰਮੁੱਖਤਾ ਦੇ ਨਾਲ ਬਾਰ-ਬਾਰ ਲੋਕਾਂ ਨੂੰ ਦੱਸਣ ਵਾਸਤੇ ਵੀ ਭਾਈ ਆਹ ਕਾਰਜਕ੍ਰਮ ਹੈ, ਆਹ ਪ੍ਰੋਗਰਾਮ ਹੈ, ਇਸ ਤਰ੍ਹਾਂ ਦੀ ਛੋਟ ਹੈ, ਆਹ ਬੰਦਿਸ਼ ਹੈ। ਤੁਸੀਂ ਬਹੁਤ ਕੁਝ ਦੱਸਿਆ, ਪਰ ਲੋੜ ਆ, ਫਿਰ ਲੋੜ ਉੱਥੇ ਆ ਨਾ। ਹਰੇਕ ਬੰਦਾ ਇਹ ਸੋਚ ਲੈਂਦਾ ਯਾਰ ਇਹ ਤਾਂ ਕਿਸਾਨਾਂ ਦੀ ਲੜਾਈ ਹੈ। ਸਮਝੋ ਵੀ ਕਿਸਾਨਾਂ ਦੀ ਲੜਾਈ ਨਹੀਂ ਹੈ। ਜੇ ਉਪਜ ਮੰਡੀ 'ਚ ਨਹੀਂ ਆਊਗੀ, ਆੜ੍ਹਤੀਆ ਕਿਵੇਂ ਚੱਲੂ, ਸੈਲਰ ਕਿਵੇਂ ਚੱਲੂ, ਇੰਡਸਟਰੀ ਕਿਵੇਂ ਚੱਲੂ, ਦੁਕਾਨਦਾਰੀ ਕਿਵੇਂ ਚੱਲੂਗੀ? ਜੇ ਜ਼ਿਮੀਂਦਾਰ ਕੋਲੇ ਪੈਸੇ ਆਉਂਦੇ ਨੇ, ਜ਼ਿਮੀਂਦਾਰ ਫਰਨੀਚਰ ਲੈਣ ਜਾਂਦਾ ਹੈ, ਉਹਦਾ ਰੁਜ਼ਗਾਰ ਚੱਲਦਾ ਹੈ, ਜ਼ਿਮੀਂਦਾਰ ਕੱਪੜੇ ਖਰੀਦਦਾ ਹੈ, ਜ਼ਿਮੀਂਦਾਰ ਕੋਈ ਆਪਦਾ ਵਹੀਕਲ ਹੋਰ ਖਰੀਦਦਾ ਹੈ, ਬਦਲਦਾ ਹੈ। ਜੇ ਜ਼ਿਮੀਂਦਾਰ ਕੋਲ ਹੀ ਰੈਵਨਿਊ ਆਉਣੋਂ ਹਟ ਗਿਆ ਤਾਂ ਬਾਜ਼ਾਰ ਦੇ ਸਰਕੂਲੇਸ਼ਨ ਕਿੱਥੋਂ ਚੱਲੂਗੀ? ਪੰਜਾਬ ਦਾ ਅਰਥ
ਆਮ ਵਰਗ ਤੇ ਅਸਰ ਪੈਣਾ ਜ਼ਿਆਦਾ ਇਸ ਦਾ।
ਇਹਦਾ ਸਾਰਾ ਅਸਰ ਆਮ ਵਰਗ ਤੇ ਦੁਕਾਨਦਾਰ ਵੀਰਾਂ ਤੇ ਪੈਣਾ ਹੈ। ਸੋ ਵੀਰੋ, ਇਸ ਚੀਜ਼ ਨੂੰ ਸਮਝ ਲਓ ਵੀ ਇਹ ਇਕੱਲੇ ਕਿਸਾਨਾਂ ਦਾ ਨਹੀਂ ਹੈ। ਕਿਸਾਨ ਤਾਂ ਕਿੱਲੇ ਕਿੱਲੇ ਤੇ ਵੀ ਰਹਿ ਕੇ ਆਪਦਾ ਗੁਜ਼ਾਰਾ ਕਰ ਲੂਗਾ।
ਸਹੀ ਗੱਲ ਆ।
ਉਹ ਫਿਰ ਉਹਦਾ ਗੁਜ਼ਾਰਾ ਫੇਰ ਵੀ ਹੋ ਜੂ, ਪਰ ਜੇ ਬਾਜ਼ਾਰ ਠੱਪ ਹੋ ਗਏ, ਇੰਡਸਟਰੀ ਠੱਪ ਹੋ ਗਈ, ਕੀ ਕਰੋਗੇ ਖੇਤੀਆਂ ਨੂੰ, ਕੀ ਕਰੋਗੇ ਪੰਜਾਬ ਨੂੰ, ਕੀ ਕਰੋਗੇ ਇਸ ਖਿੱਤੇ ਦਾ, ਕੀ ਕੀ ਤੁਹਾਡੇ ਕੋਲੇ ਉਦੋਂ ਬਾਅਦ ਅਲਟਰਨੇਟਿਵ ਕੀ ਹੈ?
ਬਿਲਕੁਲ।
ਘਰ ਕਿੱਥੋਂ ਚਲਾਓਗੇ? ਮੇਨ ਸਵਾਲ ਇਹ ਹੈ। ਮੈਂ ਅਖੀਰ ਤੇ ਹੱਥ ਜੋੜ ਕੇ ਬੇਨਤੀ ਕਰਦਾ, ਨੰਬਰ 1 ਤਾਂ ਕਿਸਾਨ ਲੀਡਰਾਂ ਨੂੰ ਵੀ ਥੋੜ੍ਹਾ ਜਿਹਾ ਲੀਡਰੀ ਵਾਲੀ ਵੀ ਜਿਹੜੀ ਮਨ 'ਚ ਫੀਲਿੰਗ ਹੈ ਨਾ, ਉਹਨੂੰ ਛੱਡ ਕੇ ਉੱਥੇ ਇਕੱਠੇ ਹੋਵੋ। ਇੱਕ ਹੋ ਕੇ ਜੇ ਚੱਲੋ ਤਾਂ ਮੈਂ ਕਹਿੰਦਾ 24 ਘੰਟਿਆਂ ਦੇ ਵਿੱਚ ਵਿੱਚ ਸਾਰੇ ਮਸਲੇ ਜਿਉਂ ਦੀ ਤਿਉਂ ਹੱਲ ਹੋ ਜਾਣਗੇ। ਤੇ ਦੂਜੀ ਮੈਂ ਬੇਨਤੀ ਕਰਦਾ ਕਿਸਾਨਾਂ ਨੂੰ, ਕਿਸਾਨਾਂ ਨੂੰ ਬੇਨਤੀ ਇਹ ਹੈ ਕਿ ਮੰਨ ਲਓ ਲੀਡਰਾਂ ਦੇ ਆਪਸ ਵਿੱਚ ਵਖਰੇਵੇਂ ਨੇ, ਪਰ ਕਿਸਾਨ ਵੀਰੋ, ਤੁਹਾਡਾ ਜਿਹੜਾ ਮੁੱਦਾ ਉਹ ਤਾਂ ਇੱਕ ਹੈ, ਜਿਹੜਾ ਤੁਹਾਡਾ ਮੰਤਵ ਹੈ ਉਹ ਤਾਂ ਇੱਕ ਹੈ, ਜਿਹੜਾ ਤੁਹਾਡਾ ਦਰਦ ਹੈ ਉਹ ਤਾਂ ਇੱਕ ਹੈ, ਜਿਹੜੀ ਤੁਹਾਡੀ ਮੰਜ਼ਿਲ ਹੈ ਉਹ ਵੀ ਇੱਕ ਹੈ। ਤਾਂ ਇਸ ਲਈ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਜਥੇਬੰਦੀਆਂ ਨੂੰ ਪਾਸੇ ਛੱਡ ਕੇ ਵੱਧ ਤੋਂ ਵੱਧ ਇਕੱਤਰਤਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਉੱਥੇ ਇਕੱਠੀ ਕਰੋ, ਤਾਂ ਜੋ ਉਹ ਹੰਕਾਰੀਆਂ ਹੋਈਆਂ ਕੁਰਸੀਆਂ ਨੂੰ ਇਸ ਚੀਜ਼ ਦਾ ਸੇਕ ਲੱਗੇ ਤੇ ਆਪਣੇ ਮਸਲੇ ਹੱਲ ਹੋਣ।
ਬਿਲਕੁਲ, ਬਿਲਕੁਲ ਬਾਈ ਜੀ। ਸੋ ਬਾਈ।